ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲਾ ਦੇ ਛੋਟੇ ਭਰਾ ਨੇ, ਨਿੱਕੇ ਵੀਰ ਨੇ ਅੱਜ ਜਨਮ ਲਿਆ। ਹਸਪਤਾਲ ਦੀਆਂ ਤਸਵੀਰਾਂ ਤੁਹਾਨੂੰ ਸਿੱਧੀਆਂ ਦਿਖਾ ਰਹੇ ਹਾਂ, ਜਿੱਥੇ ਬਾਪੂ ਬਲਕੌਰ ਸਿੰਘ ਖੁਸ਼ੀ ਮਹਿਸੂਸ ਕਰ ਰਹੇ ਨੇ ਨਰਸਿੰਗ ਸਟਾਫ ਨਾਲ। ਜਦੋਂ ਸਿੱਧੂ ਮੂਸੇਵਾਲੇ ਦੇ ਛੋਟੇ ਭਰਾ ਦਾ ਜਨਮ ਹੋਇਆ, ਨਿੱਕੇ ਭਰਾ ਦਾ ਜਨਮ ਹੋਇਆ, ਤਾਂ ਖੁਸ਼ੀਆਂ ਹੀ ਖੁਸ਼ੀਆਂ ਆਈਆਂ। ਤੁਹਾਨੂੰ ਤਸਵੀਰਾਂ ਸਿੱਧੀਆਂ ਦਿਖਾ ਰਹੇ ਹਾਂ ਕਿ ਮਾਤਾ ਚਰਨ ਕੌਰ ਬਿਲਕੁਲ ਖੁਸ਼ੀ ਦਿਖਾਈ ਦਿੱਤੇ, ਮਹਿਸੂਸ ਕੀਤੀ ਖੁਸ਼ੀ, ਕਿਉਂਕਿ ਸੁੰਨਸਾਨ ਹੋ ਗਈ ਸੀ ਸਿੱਧੂ ਮੂਸੇਵਾਲੇ ਦੀ ਹਵੇਲੀ। ਉਸ ਤੋਂ ਬਾਅਦ ਪਰਮਾਤਮਾ ਦਾ ਸ਼ੁਕਰਾਨਾ ਕੀਤਾ ਬਲਕੌਰ ਸਿੰਘ ਨੇ ਅਤੇ ਤਸਵੀਰ ਵੀ ਸਾਂਝੀ ਕੀਤੀ ਕਿ ਸਿੱਧੂ ਮੂਸੇਵਾਲੇ ਦੇ ਛੋਟੇ ਭਰਾ ਦਾ ਜਨਮ ਹੋ ਚੁੱਕਿਆ। ਸੋ ਸਾਰੇ ਜਿਹੜੇ ਸਮਰਥਕ ਨੇ, ਜਿਹੜੇ ਫੈਨ ਨੇ ਸਿੱਧੂ ਮੂਸੇਵਾਲੇ ਦੇ, ਖੁਸ਼ੀ ਜ਼ਾਹਿਰ ਕਰ ਰਹੇ ਨੇ। ਉਸ ਤੋਂ ਬਾਅਦ ਹਸਪਤਾਲ ਦੇ ਵਿੱਚ ਹੀ ਜਨਮ ਦਿਨ ਦਾ ਕੇਕ ਕੱਟਿਆ ਗਿਆ। ਸਿੱਧੂ ਮੂਸੇਵਾਲੇ ਦੇ ਛੋਟੇ ਭਰਾ, ਛੋਟੇ ਵੀਰ ਦਾ ਜਨਮ ਦਿਨ ਦਾ ਕੇਕ ਕੱਟਿਆ ਗਿਆ। ਤਸਵੀਰਾਂ ਤੁਹਾਨੂੰ ਸਿੱਧੀਆਂ ਕਿ ਨਰਸਿੰਗ ਸਟਾਫ ਨਾਲ ਸੀ, ਇੱਕ ਦੂਜੇ ਦਾ ਮੂੰਹ ਮਿੱਠਾ ਕਰਵਾਇਆ ਗਿਆ। ਸੋ ਲਗਾਤਾਰ ਤਸਵੀਰਾਂ ਨੇ ਜਿਹੜੀਆਂ ਤੁਹਾਨੂੰ ਸਿੱਧੂ ਮੂਸੇਵਾਲੇ ਦੇ ਛੋਟੇ ਵੀਰ ਦੀਆਂ ਦਿਖਾ ਰਿਹਾ, ਜੋ ਛੋਟਾ ਵੀਰ ਆ। ਤਸਵੀਰਾਂ ਤੁਸੀਂ ਦੇਖੋ ਸਕਰੀਨ ਤੇ ਕਿ ਬਲਕੌਰ ਸਿੰਘ ਉਹਨਾਂ ਨੇ ਆਪਣੀ ਗੋਦੀ ਦੇ ਵਿੱਚ ਲੈ ਕੇ ਫੋਟੋ ਸਾਂਝੀ ਕੀਤੀ, ਸਭ ਨੂੰ ਦੱਸਿਆ ਕਿ ਵਾਹਿਗੁਰੂ ਪਰਮਾਤਮਾ ਨੇ ਇੱਕ ਮਿਹਰ ਕੀਤੀ ਆ, ਸ਼ੁਕਰਾਨਾ ਕੀਤਾ ਉਹਨਾਂ ਨੇ। ਸੋ ਤਸਵੀਰਾਂ ਤੁਹਾਨੂੰ, ਕਿਉਂਕਿ ਸਿੱਧੂ ਮੂਸੇਵਾਲੇ ਦੀ ਮੌਤ ਤੋਂ ਬਾਅਦ, ਕਤਲ ਤੋਂ ਬਾਅਦ ਬਹੁਤ ਦੁਖੀ ਸਨ। ਸੋ ਕਾਂਗਰਸ ਪਾਰਟੀ ਦੇ ਸੂਬਾ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਵੀ ਵਿਸ਼ੇਸ਼ ਤੌਰ ਤੇ ਪਹੁੰਚੇ, ਮੂੰਹ ਮਿੱਠਾ ਕਰਵਾਇਆ ਬਲਕੌਰ ਸਿੰਘ ਦਾ ਅਤੇ ਲਗਾਤਾਰ ਵਧਾਈਆਂ ਦੇ ਰਹੇ ਨੇ ਜਿਹੜੇ ਸਮਰਥਕ ਨੇ, ਫੈਨਸ ਨੇ ਅਤੇ ਗਾਇਕ ਨੇ। ਮਾਤਾ ਚਰਨ ਕੌਰ ਵੀ ਖੁਸ਼ੀ ਜ਼ਾਹਿਰ ਕਰ ਰਹੇ ਨੇ, ਬਹੁਤ ਸਮਾਈਲ ਭਰੀ ਉਹਨਾਂ ਦੀ ਤਸਵੀਰ ਆਈ। ਜਸਵਿੰਦਰ ਬਰਾੜ ਪ੍ਰਸਿੱਧ ਗਾਇਕਾ ਨੇ, ਉਹ ਵੀ ਪਹੁੰਚੇ, ਉਹਨਾਂ ਨੇ ਗੋਦੀ ਚੁੱਕਿਆ ਸਿੱਧੂ ਮੂਸੇਵਾਲੇ ਦਾ ਛੋਟਾ ਵੀਰ। ਗਿੱਲ ਰੌਂਤਾ, ਜੋ ਸਿੱਧੂ ਮੂਸੇਵਾਲੇ ਦਾ ਬਹੁਤ ਨਜ਼ਦੀਕੀ ਸੀ, ਉਹ ਵੀ ਪਹੁੰਚੇ, ਉਹਨਾਂ ਨੇ ਸਿੱਧੂ ਮੂਸੇਵਾਲੇ ਦੇ ਛੋਟੇ ਵੀਰ ਨੂੰ ਗੋਦੀ ਚੁੱਕਿਆ। ਸੋ ਮੱਟ ਸ਼ੇਰੋਂ ਵਾਲਾ, ਮੱਟ ਸ਼ੇਰੋਂ ਵਾਲੇ ਨੇ ਤਸਵੀਰਾਂ ਸਾਂਝੀਆਂ ਕੀਤੀਆਂ ਸਿੱਧੂ ਮੂਸੇਵਾਲੇ ਦੀਆਂ ਅਤੇ ਵਧਾਈਆਂ ਦਿੱਤੀਆਂ ਕਿ ਸਿੱਧੂ ਮੂਸੇਵਾਲੇ ਦਾ ਛੋਟਾ ਭਰਾ ਆ ਚੁੱਕਿਆ। ਸੋ ਗੁਰਦਾਸ ਮਾਨ, ਗੁਰਦਾਸ ਮਾਨ ਵੀ ਵਿਸ਼ੇਸ਼ ਤੌਰ ਤੇ ਪਹੁੰਚੇ, ਹਸਪੀਟਲ ਦੇ ਵਿੱਚ ਪਹੁੰਚੇ, ਹਸਪਤਾਲ ਦੇ ਵਿੱਚ ਪਹੁੰਚ ਕੇ ਉੱਥੇ ਉਹਨਾਂ ਨੇ ਵੀ ਸਿੱਧੂ ਮੂਸੇਵਾਲੇ ਦੇ ਛੋਟੇ ਭਰਾ ਨੂੰ ਗਲਵੱਕੜੀ ਲਈ ਲਈ ਜਾਣੀ ਕਿ ਗੋਦੀ ਚੁੱਕਿਆ। ਗੋਦੀ ਚੁੱਕਣ ਤੋਂ ਬਾਅਦ ਵਧਾਈਆਂ ਦਿੱਤੀਆਂ ਬਾਪੂ ਬਲਕੌਰ ਸਿੰਘ ਨੂੰ, ਬਲਕੌਰ ਸਿੰਘ ਨੂੰ ਵਧਾਈਆਂ ਦਿੱਤੀਆਂ ਤੇ ਖੁਸ਼ੀ ਜ਼ਾਹਿਰ ਕੀਤੀ। ਅਤੇ ਗੁਰਦਾਸ ਮਾਨ ਨੇ ਕਿਹਾ ਕਿ ਬਹੁਤ ਪਰਮਾਤਮਾ ਨੇ ਇੱਕ ਮਿਹਰ ਕੀਤੀ ਆ ਕਿ ਇੱਕ ਖੁਸ਼ੀਆਂ ਆਈਆਂ ਨੇ, ਕਿਉਂਕਿ ਸਿੱਧੂ ਮੂਸੇਵਾਲੇ ਦੇ ਕਤਲ ਤੋਂ ਬਾਅਦ, ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲੇ ਦਾ ਜਦੋਂ ਕਤਲ ਹੋਇਆ, ਉਸ ਤੋਂ ਬਾਅਦ ਉਹਨਾਂ ਦੇ ਪਿਤਾ ਬਲਕੌਰ ਸਿੰਘ, ਮਾਤਾ ਚਰਨ ਕੌਰ ਬਹੁਤ ਹੀ ਟੁੱਟ ਚੁੱਕੇ ਸਨ, ਬਹੁਤ ਇੰਨੇ ਟੁੱਟ ਚੁੱਕੇ ਸਨ ਕਿ ਉਹ ਮਹਿਸੂਸ ਕਰ ਰਹੇ ਸਨ ਕਿ ਅਸੀਂ ਜ਼ਿੰਦਗੀ ਕਿਵੇਂ ਜਿਊਈਏ। ਪਰ ਉਸ ਤੋਂ ਬਾਅਦ ਇੱਕ ਖੁਸ਼ੀ ਦੀ ਵੱਡੀ ਖਬਰ ਇਹੀ ਆ ਜਿਹੜੀ ਪੂਰੇ ਵਰਲਡ ਲੈਵਲ ਤੇ ਅੱਜ ਘੁੰਮ ਰਹੀ ਆ, ਸੋਸ਼ਲ ਮੀਡੀਆ ਤੇ ਚੱਲ ਰਹੀ ਆ ਕਿ ਸਿੱਧੂ ਮੂਸੇਵਾਲੇ ਦੇ ਛੋਟੇ ਭਰਾ ਨੇ ਅੱਜ ਜਨਮ ਲਿਆ, ਨਿੱਕੇ ਵੀਰ ਨੇ ਜਨਮ ਲਿਆ।
ਜਨਮ ਲੈਣ ਤੋਂ ਬਾਅਦ ਸ਼ੁਕਰਾਨਾ ਕੀਤਾ ਬਲਕੌਰ ਸਿੰਘ ਨੇ। ਮਾਤਾ ਚਰਨ ਕੌਰ, ਉਹਨਾਂ ਨੇ ਵੀ ਖੁਸ਼ੀ ਮਹਿਸੂਸ ਕੀਤੀ ਅਤੇ ਹਰ ਪਾਸਿਓਂ ਵਧਾਈਆਂ ਆ ਰਹੀਆਂ ਨੇ, ਕਿਉਂਕਿ ਇੱਕ ਵੱਡਾ ਸਦਮਾ ਲੱਗਿਆ ਸੀ। ਇੱਕ ਵਰਲਡ ਲੈਵਲ ਦਾ ਸਟਾਰ ਸੀ ਸਿੱਧੂ ਮੂਸੇਵਾਲਾ। ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲੇ ਨੇ ਕਿੰਨੀ ਜਗ੍ਹਾ ਬਣਾਈ, ਕਿੰਨੀ ਘੱਟ ਸਮੇਂ 'ਚ ਉਹਨਾਂ ਨੇ ਇੱਕ ਪ੍ਰਸਿੱਧੀ ਹਾਸਲ ਕੀਤੀ। ਸੋ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਕਿ ਸਿੱਧੂ ਮੂਸੇਵਾਲੇ ਦੇ ਛੋਟੇ ਵੀਰ ਨੇ ਜਨਮ ਲਿਆ। ਅਤੇ ਇੱਕ ਇਤਫਾਕ ਦੀ ਗੱਲ ਵੀ ਤੁਹਾਨੂੰ ਦੱਸਾਂਗੇ ਕਿ ਐਤਵਾਰ ਨੂੰ ਸਿੱਧੂ ਮੂਸੇਵਾਲੇ ਦਾ ਕਤਲ ਹੋਇਆ ਅਤੇ ਐਤਵਾਰ ਨੂੰ ਹੀ ਸਿੱਧੂ ਮੂਸੇਵਾਲੇ ਦੇ ਛੋਟੇ ਵੀਰ ਦਾ ਜਨਮ ਹੋਇਆ। ਐਤਵਾਰ, ਹੁਣ ਇਹਨੂੰ ਕੀ ਸਮਝੀਏ, ਇਸ ਨੂੰ ਇਤਫਾਕ ਸਮਝੀਏ ਜਾਂ ਇਸ ਨੂੰ ਚਮਤਕਾਰ ਸਮਝੀਏ? ਸੋ ਐਤਵਾਰ ਨੂੰ ਹੀ ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲੇ ਦੀ ਡੈਥ ਹੋਈ, ਮੌਤ ਹੋਈ, ਪਰ ਹੁਣ ਐਤਵਾਰ ਨੂੰ ਹੀ ਸਿੱਧੂ ਮੂਸੇਵਾਲੇ ਦੇ ਛੋਟੇ ਵੀਰ ਨੇ ਜਨਮ ਲਿਆ। ਬਲਕੌਰ ਸਿੰਘ ਨੇ ਫੋਟੋ ਸਾਂਝੀ ਕੀਤੀ ਅਤੇ ਲਗਾਤਾਰ ਖੁਸ਼ੀਆਂ ਹੀ ਖੁਸ਼ੀਆਂ, ਕਿਉਂਕਿ ਮੈਸੇਜ ਵੀ ਬਹੁਤ ਆ ਰਹੇ ਨੇ ਅਤੇ ਕਹਿ ਰਹੇ ਨੇ ਕਿ ਪਰਮਾਤਮਾ ਨੇ, ਵਾਹਿਗੁਰੂ ਨੇ ਇਹ ਖੁਸ਼ੀਆਂ ਦਿੱਤੀਆਂ ਨੇ, ਉਹਨਾਂ ਦਾ ਦੁੱਖ ਘਟੂਗਾ, ਦੁੱਖ ਹਲਕਾ ਹੋਊਗਾ। ਸੋ ਅਮਰਿੰਦਰ ਸਿੰਘ ਰਾਜਾ ਵੜਿੰਗ ਕਾਂਗਰਸ ਪ੍ਰਧਾਨ ਪਹੁੰਚੇ, ਪ੍ਰਸਿੱਧ ਗਾਇਕਾ ਪਹੁੰਚ ਰਹੇ ਨੇ। ਮਾਤਾ ਚਰਨ ਕੌਰ ਦੀ ਸਮਾਈਲ ਦੇਖਣ ਨੂੰ ਮਿਲੀ, ਉਹਨਾਂ ਦੀ ਕਿਤੇ ਨਾ ਕਿਤੇ ਖੁਸ਼ੀ ਮਿਲੀ। ਜਸਵਿੰਦਰ ਬਰਾੜ ਪ੍ਰਸਿੱਧ ਗਾਇਕਾ, ਉਹ ਵੀ ਪਹੁੰਚੇ, ਤਸਵੀਰਾਂ ਤੁਸੀਂ ਦੇਖ ਰਹੇ ਹੋ। ਗਿੱਲ ਰੌਂਤਾ, ਗਿੱਲ ਰੌਂਤਾ ਨੇ ਪਹੁੰਚ ਕੇ ਬੱਚੇ ਨੂੰ ਆਸ਼ੀਰਵਾਦ ਦਿੱਤਾ। ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲੇ ਦੇ ਛੋਟੇ ਭਰਾ ਨੂੰ ਉਹਨਾਂ ਨੇ ਗੋਦੀ 'ਚ ਲਿਆ। ਸੋ ਲਗਾਤਾਰ ਤਸਵੀਰਾਂ। ਉਸ ਤੋਂ ਬਾਅਦ ਮੱਟ ਸ਼ੇਰੋਂ ਵਾਲਾ, ਮੱਟ ਸ਼ੇਰੋਂ ਵਾਲੇ ਨੇ ਵੀ ਫੇਸਬੁੱਕ ਤੇ ਫੋਟੋਆਂ ਪਾ ਕੇ ਖੁਸ਼ੀ ਜ਼ਾਹਿਰ ਕੀਤੀ ਅਤੇ ਵਧਾਈਆਂ ਦਿੱਤੀਆਂ ਕਿ ਸਿੱਧੂ ਮੂਸੇਵਾਲੇ ਦੇ ਛੋਟੇ ਭਰਾ ਦਾ ਜਨਮ ਹੋਇਆ। ਗੁਰਦਾਸ ਮਾਨ ਪ੍ਰਸਿੱਧ ਗਾਇਕ ਨੇ, ਸੋ ਲਗਾਤਾਰ ਉਹਨਾਂ ਨੇ ਵੀ ਪਹੁੰਚ ਕੇ ਵਧਾਈਆਂ ਦਿੱਤੀਆਂ ਨੇ। ਬਲਕੌਰ ਸਿੰਘ ਨੂੰ ਵਧਾਈਆਂ ਦਿੱਤੀਆਂ, ਮਾਤਾ ਚਰਨ ਕੌਰ ਨੂੰ ਵਧਾਈਆਂ ਦਿੱਤੀਆਂ। ਛੋਟੇ ਵੀਰ ਦਾ ਜਨਮ ਹੋਇਆ, ਖੁਸ਼ੀ ਮਹਿਸੂਸ ਹੋ ਰਹੀ ਆ ਹਰ ਪਾਸੇ। ਉਹਨਾਂ ਦੇ ਜਿਹੜੇ ਫੈਨਸ ਨੇ ਉਹ ਭੰਗੜੇ ਪਾ ਰਹੇ ਨੇ। ਅੱਜ ਹਵੇਲੀ 'ਚ ਰੌਣਕਾਂ ਆਈਆਂ ਨੇ। ਸਿੱਧੂ ਮੂਸੇਵਾਲੇ ਜਾਣੀ ਕਿ ਮੂਸੇ ਪਿੰਡ ਜਿਹੜੀ ਹਵੇਲੀ ਬਣਾਈ ਸੀ, ਉਹ 'ਚ ਅੱਜ ਰੌਣਕਾਂ ਆਈਆਂ ਨੇ। ਸੋ ਹਰ ਪਾਸੇ ਖੁਸ਼ੀ ਜ਼ਾਹਿਰ ਕੀਤੀ ਜਾ ਰਹੀ ਹੈ, ਮਹਿਸੂਸ ਕੀਤੀ ਜਾ ਰਹੀ ਹੈ।